ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਪਤਾ ਹੀ ਹੈ, ਕਈ ਰੋਜ਼ ਤੋਂ, ਕਰੀਬ ਪੰਦਰਾਂ ਰੋਜ਼ ਤੋਂ ਇਹ ਜਿਹੜੀ ਸੇਵਾ ਹੈ ਗੁਰਦੁਆਰਾ ਬਾਉਲੀ ਸਾਹਿਬ ਬਾਠਾਂ ਕਲਾਂ ਅਤੇ ਬਾਠਾਂ ਕਲਾਂ ਦੇ ਸਾਰੇ ਸੇਵਾਦਾਰ, ਸਾਡੇ ਗੋਲਡੀ ਜੀ ਚੰਡੀਗੜ੍ਹ ਵਾਲੇ ਜਿਨ੍ਹਾਂ ਦਾ ਫਾਰਮ ਹੈ ਨੰਗਲਾਂ, ਉਹਨਾਂ ਦਾ ਬੜਾ ਸਹਿਯੋਗ ਹੈ। ਸਾਰੇ ਨਗਰ ਦੇ ਸੇਵਾਦਾਰ ਜੋ ਬਹੁਤ ਜ਼ੋਰ ਲਾ ਕੇ ਇਹ ਜਿਹੜੀ ਰੋੜੀ ਕੁੱਟ ਰਹੇ ਨੇ। ਜਿਵੇਂ ਆਪ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੇਰਾਂ ਤਰੀਕ, ਕੱਲ੍ਹ ਵੀ ਰੋੜੀ ਕੁੱਟੀ ਗਈ ਆ ਬਾਰਾਂ ਤਰੀਕ, ਤੇ ਅੱਜ ਤੇਰਾਂ ਤਰੀਕ ਫੇਰ ਰੋੜੀ ਕੁੱਟੀ ਗਈ ਆ। ਘੱਟੋ ਘੱਟ ਦਸ ਟਰਾਲੀਆਂ ਜਿਹੜੀਆਂ ਨੇ ਰੋੜੀ ਦੀਆਂ ਇਕੱਠੀਆਂ ਕੀਤੀਆਂ ਨੇ। ਉਹ ਇਸ ਕਰਕੇ ਜਿਹੜੇ ਵੀ ਰੋਡ ਖੱਡੇ ਪਏ ਨੇ, ਟੁੱਟੇ ਹੋਏ ਨੇ, ਟੋਏ ਨੇ ਬੜੇ ਬੜੇ, ਤੇ ਸਾਡੇ ਖਮਾਣੋ ਏਰੀਏ ਦੇ ਵਿੱਚ ਇਧਰ ਬਸੀ ਰੋਡ ਦੇ ਉੱਤੇ ਜਿੰਨੇ ਵੀ ਵੱਧ ਤੋਂ ਵੱਧ ਹੋ ਸਕਿਆ ਸੇਵਾਦਾਰਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਟੋਏ ਜਿਹੜੇ ਨੇ ਭਰੇ ਜਾਣਗੇ। ਖਮਾਣੋ ਦੇ ਜਿਹੜੇ ਟੋਏ ਪਏ ਨੇ ਸੜਕਾਂ ਦੇ ਉੱਤੇ, ਕੱਲ੍ਹ ਵੀ ਦੱਸਿਆ ਸੀ ਵੀ ਲੰਘਣ ਵਾਲਿਆਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ, ਸੋ ਟੋਇਆਂ ਦੇ ਵਿੱਚ ਲੋਕ ਡਿੱਗਦੇ ਨੇ। ਕਈ ਦਿਨ ਤੋਂ ਸੇਵਾਦਾਰ ਸਾਰੇ ਜੀ ਇਕੱਲੇ ਇਕੱਲੇ ਦਾ ਨਾਮ ਲੈਣ ਲੱਗੀਏ, ਕਈਆਂ ਦਾ ਭੁੱਲ ਵੀ ਜਾਈਦਾ। ਇਸ ਕਰਕੇ ਸਾਰੇ ਹੀ ਸੇਵਾਦਾਰ ਬਹੁਤ ਮਿਹਨਤ ਦੇ ਨਾਲ, ਲਗਨ ਦੇ ਨਾਲ, ਪ੍ਰੇਮ ਦੇ ਨਾਲ ਸੇਵਾ ਜਿਹੜੀ ਆ ਨਿਭਾ ਰਹੇ ਨੇ। ਤੇ ਗੋਲਡੀ ਉਹਨਾਂ ਵੱਲੋਂ ਇਹ ਵੱਡਾ ਸਹਿਯੋਗ ਆ, ਇਹਨਾਂ ਨੇ ਲੇਬਰ ਵੀ ਦਿੱਤੀ ਹੋਈ ਆ ਨਾਲ। ਤੇ ਕੱਲ੍ਹ ਇਹਨਾਂ ਦੇ ਫਾਰਮ ਤੇ ਰੋੜੀ ਕੁੱਟੀ ਗਈ ਸੀ ਤੇ ਵੱਡੀ ਸੇਵਾ ਸਾਡੇ ਨਾਲ ਨਿਭਾ ਰਹੇ ਨੇ। ਇਸ ਕਰਕੇ ਇਲਾਕੇ ਦੇ ਜਿਹੜੇ ਸੜਕਾਂ ਦੇ ਵਿੱਚ ਟੋਏ ਪਏ ਹੋਏ ਨੇ, ਉਹ ਗੁਰਦੁਆਰਾ ਬਾਉਲੀ ਸਾਹਿਬ ਬਾਠਾਂ ਕਲਾਂ ਤੇ ਸਾਰੇ ਬਾਠਾਂ ਕਲਾਂ ਦੇ ਜਿਹੜੇ ਸੇਵਾਦਾਰ ਪੱਕੇ ਸੇਵਾ ਨਿਭਾ ਰਹੇ ਨੇ। ਹਰ ਸਮੇਂ ਲੰਗਰਾਂ ਵਿੱਚ ਕੀ ਤੇ ਕੋਈ ਵੀ ਸੇਵਾ ਹੋਵੇ, ਵੱਧ ਚੜ੍ਹ ਕੇ ਪੂਰਾ ਜ਼ੋਰ ਲਾ ਕੇ, ਤਾਣ ਲਾ ਕੇ ਸੇਵਾ ਨਿਭਾਉਂਦੇ ਨੇ। ਸਾਰੇ ਸੇਵਾਦਾਰਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਕਰੀਬ ਕੱਲ੍ਹ ਐਤਵਾਰ ਚੌਦਾਂ ਤਰੀਕ ਰੋੜੀ ਪਾਈ ਜਾਵੇਗੀ ਅਤੇ ਪੰਦਰਾਂ ਤਰੀਕ ਨੂੰ ਫੇਰ ਸੋਮਵਾਰ ਵਾਲੇ ਦਿਨ ਜਿਹੜੀ ਆ ਦੋ ਦਿਨ, ਅੱਜ ਦੋ ਦਿਨ ਕੁੱਟਣ ਤੇ ਰੋੜੀ ਲੱਗੇ ਨੇ ਮਸ਼ੀਨ ਲਾ ਕੇ, ਤੇ ਦੋ ਦਿਨ ਫਿਰ ਟੋਏ ਜਿਹੜੇ ਆ ਉਹ ਸਾਰੇ ਏਰੀਏ ਦੇ ਵਿੱਚ ਭਰੇ ਜਾਣਗੇ। ਸੋ ਸਾਰਿਆਂ ਨੂੰ ਬੇਨਤੀ ਆ ਭਾਈ, ਲੰਘਦੇ ਸਾਰੇ ਹੀ ਨੇ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਵੱਧ ਤੋਂ ਵੱਧ ਸਹਿਯੋਗ ਦਈਏ। ਸੋ ਜਿੰਨਾ ਵੀ ਹੋ ਸਕਦਾ ਸੰਗਤਾਂ ਸਹਿਯੋਗ ਦੇਣ, ਕਿਉਂਕਿ ਜਿੰਨਾ ਚਿਰ ਸੜਕਾਂ ਨਹੀਂ ਬਣਦੀਆਂ ਉਨਾ ਚਿਰ ਆਪਾਂ ਨੂੰ ਟੋਏ ਜਿਹੜੇ ਆ ਵੱਡੇ ਵੱਡੇ ਟੋਏ ਸੜਕਾਂ ਤੇ, ਕਿਉਂਕਿ ਲੰਘਣਾ ਆਪਾਂ ਸਾਰਿਆਂ ਨੇ ਹੀ ਆ ਤੇ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਵੱਧ ਤੋਂ ਵੱਧ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਮਾਫੀ। ਸਾਰੇ ਸੇਵਾਦਾਰਾਂ ਦਾ, ਸਾਰੇ ਗੋਲਡੀ ਉਹਨਾਂ ਦਾ ਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।